ਅੱਜ ਅਸੀਂ ਬਣਾਵਾਂਗੇ ਮੂੰਗ ਦਾਲ ਹਲਵਾ। ਮੂੰਗ ਦਾਲ ਦਾ ਹਲਵਾ ਜਿਹੜਾ ਖਾਣਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦਾ ਹੈ, ਛੋਟੇ ਹੋਣ ਜਾਂ ਵੱਡੇ। ਤੇ ਜੇਕਰ ਇਹ ਇੰਸਟੈਂਟ ਬਣ ਜੇ, ਫਟਾਫਟ ਬਣ ਜੇ, ਤੇ ਹੋਰ ਵੀ ਜ਼ਿਆਦਾ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਇੰਸਟੈਂਟ ਮੈਂ ਕਿਉਂ ਕਹਿ ਰਹੀ ਹਾਂ? ਕਿਉਂਕਿ ਇਹਦੇ ਵਿੱਚ ਨਾ ਤਾਂ ਦਾਲ ਨੂੰ ਭਿਉਣ ਦੀ ਜ਼ਰੂਰਤ ਹੈ ਤੇ ਨਾ ਹੀ ਦਾਲ ਨੂੰ ਧੋਣ ਦੀ ਜ਼ਰੂਰਤ ਹੈ। ਫਟਾਫਟ ਇਹ ਹਲਵਾ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਦੇਖਦੇ ਹਾਂ ਬਣਾਉਣ ਲਈ ਸਾਨੂੰ ਕੀ ਕੀ ਚਾਹੀਦਾ। ਹਲਵਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਮੂੰਗ ਦਾਲ। ਧੁਲੀ ਹੋਈ ਮੂੰਗ ਦਾਲ ਜਿਹੜੀ ਹੁੰਦੀ ਹੈ ਨਾ, ਬਿਨਾਂ ਛਿਲਕੇ ਵਾਲੀ, ਇਹ ਵਾਲੀ ਦਾਲ ਸਾਨੂੰ ਚਾਹੀਦੀ ਹੈ। ਇੱਕ ਕੌਲੀ ਮੈਂ ਇੱਥੇ ਦਾਲ ਲਈ ਹੈ, ਇੱਕ ਕੌਲੀ ਮੈਂ ਲਿਆ ਦੇਸੀ ਘਿਓ। ਤੇ ਜਿੰਨਾ ਦਾਲ ਲਈ ਹੈ ਉਹਦੇ ਬਰਾਬਰ ਦੀ ਆਪਾਂ ਚੀਨੀ ਲੈਣੀ ਹੈ। ਚੀਨੀ ਮੈਂ ਥੋੜ੍ਹੀ ਜਿਹੀ ਘੱਟ ਲਈ ਹੈ, ਇੱਕ ਚਮਚ, ਤੁਸੀਂ ਚਾਹੋ ਤਾਂ ਬਰਾਬਰ ਦੀ ਚੀਨੀ ਲੈ ਸਕਦੇ ਹੋ। ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਆ, ਕਾਜੂ ਤੇ ਬਦਾਮ ਲਏ ਆ, ਤੁਸੀਂ ਜੋ ਵੀ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਲੈ ਸਕਦੇ ਹੋ। ਇੱਥੇ ਮੈਂ ਲਈ ਹੈ ਦੁੱਧ ਦੇ ਉੱਤੇ ਆਉਣ ਵਾਲੀ ਮਲਾਈ। ਇੱਕ ਦਿਨ ਦੇ ਦੁੱਧ ਦੇ ਉੱਤੇ ਆਉਣ ਵਾਲੀ ਮੈਂ ਮਲਾਈ ਲਈ ਹੈ। ਮੈਂ ਕਿਉਂ ਲਈ ਹੈ? ਕਿਉਂਕਿ ਇਹਦੇ ਵਿੱਚ ਇੱਕਦਮ ਮਾਵੇ ਦਾ ਟੇਸਟ ਆਉਂਦਾ ਹੈ, ਮਾਵਾ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ। ਇਸ ਕਾਰਨ ਮਲਾਈ ਤੁਸੀਂ ਜੇ ਹੋਏ ਤਾਂ ਜ਼ਰੂਰ ਪਾਇਓ, ਜੇਕਰ ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕੰਮ ਆਪਾਂ ਕੀ ਕਰਨਾ ਕਿ ਜਿਹੜੀ ਮੂੰਗ ਦਾਲ ਹੈ ਇਹਨੂੰ ਆਪਾਂ ਸਾਫ਼ ਕਰਨਾ ਹੈ। ਮੂੰਗ ਦਾਲ ਨੂੰ ਨਾ ਤਾਂ ਆਪਾਂ ਧੋਣਾ ਹੈ ਤੇ ਨਾ ਹੀ ਆਪਾਂ ਭਿਉਂ ਕੇ ਰੱਖਿਆ ਹੋਇਆ। ਇਸ ਕਾਰਨ ਇਹਨੂੰ ਆਪਾਂ ਪਹਿਲੇ ਸਾਫ਼ ਕਰਨਾ ਹੈ। ਤੇ ਮੈਂ ਇੱਥੇ ਕਿਚਨ ਟਾਵਲ ਲਿਆ, ਇਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਪਾਇਆ ਤਾਂ ਕਿ ਇਹ ਗਿੱਲਾ ਹੋ ਜੇ। ਤੇ ਹੁਣ ਆਪਾਂ ਇਹਦੇ ਉੱਤੇ ਦਾਲ ਪਾ ਕੇ ਨਾ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਸਾਫ਼ ਕਰ ਲੈਣਾ, ਕਿਉਂਕਿ ਇਹਦੇ ਉੱਤੇ ਡਸਟ ਵਗੈਰਾ ਲੱਗੀ ਹੁੰਦੀ ਹੈ ਤੇ ਡਸਟ ਜਿਹੜੀ ਹੈ ਉਹ ਸਾਫ਼ ਹੋ ਜੇ। ਇਸ ਕਾਰਨ ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਜਿਹੜਾ ਹੈ ਸਾਫ਼ ਕਰਨਾ ਹੈ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦਾਲ ਜਿਹੜੀ ਹੈ ਸਾਫ਼ ਹੋ ਗਈ ਹੈ ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਹਲਵਾ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ, ਸਿਰਫ 12 ਤੋਂ 15 ਮਿੰਟ ਲੱਗਦੇ ਆ ਹਲਵਾ ਬਣਨ ਦੇ ਵਿੱਚ, ਔਰ ਬਹੁਤ ਹੀ ਸਵਾਦ ਇਹ ਹਲਵਾ ਬਣ ਕੇ ਤਿਆਰ ਹੁੰਦਾ। ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਹਲਵਾ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਇਹ ਹਲਵਾ। ਹੁਣ ਆਪਾਂ ਜਿਹੜੀ ਦਾਲ ਹੈ ਨਾ ਇਹਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾਉਣਾ ਹੈ। ਇਹਨੂੰ ਸੁਕਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਬਸ ਇਹਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਪੀਸ ਲੈਣਾ, ਇਹਦਾ ਇੱਕ ਪਾਊਡਰ ਬਣਾ ਕੇ ਤਿਆਰ ਕਰਨਾ। ਨਾ ਤਾਂ ਇਹਨੂੰ ਆਪਾਂ ਭੁੰਨਣਾ ਤੇ ਨਾ ਹੀ ਇਹਨੂੰ ਆਪਾਂ ਸੁਕਾਉਣਾ। ਬਸ ਫਟਾਫਟ ਇਹ ਹਲਵਾ ਜਿਹੜਾ ਬਣਾ ਕੇ ਆਪਾਂ ਤਿਆਰ ਕਰ ਲੈਣਾ। ਤੁਸੀਂ ਇੱਕ ਵਾਰ ਇਹ ਬਣਾ ਕੇ ਜ਼ਰੂਰ ਦੇਖਿਓ, ਫੇਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿੱਦਾਂ ਦਾ ਬਣ ਕੇ ਤਿਆਰ ਹੁੰਦਾ। ਦਾਲ ਜਿਹੜੀ ਮੈਂ ਪੀਸ ਲਈ, ਇਹਦਾ ਪਾਊਡਰ ਬਣ ਕੇ ਤਿਆਰ ਹੋ ਗਿਆ। ਜੇਕਰ ਤੁਸੀਂ ਇਹ ਹਲਵਾ ਬਣਾ ਕੇ ਘਰ ਦੇ ਵਿੱਚ ਟਰਾਈ ਕਰੋਗੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਹਲਵਾ ਕਿੱਦਾਂ ਦਾ ਬਣਿਆ ਸੀ। ਹੁਣ ਗੈਸ ਦੇ ਉੱਤੇ ਮੈਂ ਕੜਾਹੀ ਰੱਖੀ ਤੇ ਇਹਦੇ ਵਿੱਚ ਸਿਰਫ ਇੱਕ ਚਮਚ ਆਪਾਂ ਘਿਓ ਹਲੇ ਪਾਉਣਾ ਹੈ, ਬਾਕੀ ਦਾ ਘਿਓ ਆਪਾਂ ਬਾਅਦ ਵਿੱਚ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਡਰਾਈ ਫਰੂਟ ਪਾਣੇ ਆ ਤੇ ਡਰਾਈ ਫਰੂਟਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲੈਣਾ। ਮੈਂ ਕਾਜੂ ਬਦਾਮ ਲਏ ਆ, ਤੁਸੀਂ ਜਿਹੜੇ ਵੀ ਡਰਾਈ ਫਰੂਟ ਪਾਣੇ ਉਹ ਲੈ ਸਕਦੇ ਹੋ, ਕੁਆਂਟਿਟੀ ਤੁਸੀਂ ਘੱਟ ਵੱਧ ਕਰ ਸਕਦੇ ਹੋ। ਤੇ ਇਹਨਾਂ ਨੂੰ ਮੈਂ ਕੱਟ ਕੇ ਪਾਇਆ ਮੋਟੇ-ਮੋਟੇ ਟੁਕੜਿਆਂ ਦੇ ਵਿੱਚ। ਡਰਾਈ ਫਰੂਟ ਜਿਹੜੇ ਇਹਨਾਂ ਨੂੰ ਆਪਾਂ ਸਿਰਫ 1 ਮਿੰਟ ਲਈ ਫਰਾਈ ਕਰਨਾ ਤੇ ਫਰਾਈ ਕਰਕੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਫਰਾਈ ਕੀਤੇ ਹੋਏ ਡਰਾਈ ਫਰੂਟ ਜਦੋਂ ਆਪਾਂ ਹਲਵੇ ਦੇ ਵਿੱਚ ਪਾਉਂਦੇ ਹਾਂ ਤੇ ਇਹਨਾਂ ਦਾ ਕਰੰਚੀਪਣ ਬਹੁਤ ਹੀ ਟੇਸਟ ਲੱਗਦਾ, ਇਸ ਕਾਰਨ ਡਰਾਈ ਫਰੂਟ ਜਿਹੜੇ ਆ ਫਰਾਈ ਕਰਕੇ ਹੀ ਪਾਣੇ ਚਾਹੀਦੇ ਆ।
ਡਰਾਈ ਫਰੂਟ ਮੈਂ ਕੱਢ ਲਿਆ ਤੇ ਹੁਣ ਉਸੇ ਕੜਾਹੀ ਦੇ ਵਿੱਚ ਮੈਂ ਪਾ ਰਹੀ ਹਾਂ ਘਿਓ। ਸਾਰਾ ਘਿਓ ਆਪਾਂ ਇਹਦੇ ਵਿੱਚ ਪਾ ਦੇਣਾ, ਸਿਰਫ 2 ਚਮਚ ਆਪਾਂ ਘਿਓ ਜਿਹੜਾ ਰੱਖਣਾ, ਇਹਦਾ ਆਪਾਂ ਬਾਅਦ ਵਿੱਚ ਯੂਜ਼ ਕਰਾਂਗੇ। ਘਿਓ ਜਿੱਦਾਂ ਗਰਮ ਹੋਏਗਾ ਤੇ ਜਿਹੜੀ ਆਪਾਂ ਦਾਲ ਪੀਸ ਕੇ ਰੱਖੀ ਹੈ ਨਾ, ਇਹਦਾ ਪਾਊਡਰ ਬਣਾ ਕੇ ਰੱਖਿਆ, ਇਹ ਆਪਾਂ ਇਹਦੇ ਵਿੱਚ ਪਾ ਦੇਣਾ। ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਕੋਈ 2 ਕੁ ਮਿੰਟ ਤੱਕ। 2 ਕੁ ਮਿੰਟ ਇਹਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਹੈ ਸੂਜੀ। ਸੂਜੀ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਦਿਖਾਈ ਸੀ ਸ਼ੁਰੂ ਸ਼ੁਰੂ 'ਚ। ਸਿਰਫ 2 ਹੀ ਚਮਚ ਸੂਜੀ ਪਾਣੀ ਹੈ ਨਿੱਕੇ ਵਾਲੇ, ਜਿਹਦੇ ਨਾਲ ਆਪਾਂ ਖਾਣਾ ਖਾਂਦੇ ਹਾਂ ਨਾ, ਇਹ ਵਾਲੇ ਚਮਚ ਮੈਂ 2 ਚਮਚ ਨਾਪ ਕੇ ਜਿਹੜੀ ਸੂਜੀ ਇਹ ਲਈ ਹੈ। ਇਹ ਪਾ ਕੇ ਹੁਣ ਆਪਾਂ ਲਗਾਤਾਰ ਚਲਾਉਂਦੇ ਹੋਏ ਸੂਜੀ ਨੂੰ ਤੇ ਦਾਲ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਦੋਂ ਤੱਕ ਇਹਦਾ ਕਲਰ ਜਿਹੜਾ ਉਹ ਬਦਲ ਨਹੀਂ ਜਾਂਦਾ, ਇਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਉਦੋਂ ਤੱਕ। ਹਾਲੇ ਦੇਖਣ ਨੂੰ ਇਹ ਥੋੜ੍ਹਾ ਗਾੜ੍ਹਾ ਗਾੜ੍ਹਾ ਲੱਗ ਰਿਹਾ, ਜਿੱਦਾਂ ਜਿੱਦਾਂ ਇਹ ਭੁੰਨੇਗੀ ਸੂਜੀ ਤੇ ਦਾਲ, ਉੱਦਾਂ ਉੱਦਾਂ ਹੀ ਇਹ ਹਲਕੀ ਹੁੰਦੀ ਜਾਏਗੀ। 1 ਚਮਚ ਘਿਓ ਆਪਾਂ ਇਹਦੇ ਵਿੱਚ ਹੋਰ ਪਾਇਆ ਤੇ ਬਸ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਲੋ ਫਲੇਮ ਦੇ ਉੱਤੇ ਭੁੰਨਣਾ। ਗੈਸ ਦੀ ਫਲੇਮ ਮੀਡੀਅਮ ਜਾਂ ਹਾਈ ਨਹੀਂ ਕਰਨੀ। ਤੁਸੀਂ ਦੇਖ ਸਕਦੇ ਹੋ ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਤੇ ਦਾਲ ਸਾਡੀ ਜਿਹੜੀ ਹੈ ਭੁੱਜ ਗਈ ਹੈ ਬਹੁਤ ਵਧੀਆ ਤਰੀਕੇ ਦੇ ਨਾਲ। ਇਸ ਤੋਂ ਬਾਅਦ ਇਹਨੂੰ ਆਪਾਂ ਨਹੀਂ ਭੁੰਨਾਂਗੇ, ਨਹੀਂ ਤਾਂ ਫਿਰ ਇਹਦਾ ਰੰਗ ਜਿਹੜਾ ਕਾਲਾ ਹੋ ਜਾਏਗਾ। ਹੁਣ ਇੱਥੇ ਇੱਕ ਕੌਲੀ ਮੈਂ ਲਈ ਸੀ ਦਾਲ ਤੇ 3 ਕੌਲੀਆਂ ਮੈਂ ਲੈ ਰਹੀ ਹਾਂ ਦੁੱਧ। ਦੁੱਧ ਦੀ ਜਗ੍ਹਾ ਤੁਸੀਂ ਪਾਣੀ ਵੀ ਪਾ ਸਕਦੇ ਹੋ, ਪਰ ਦੁੱਧ ਤੇ ਮਲਾਈ ਪਾਉਣ ਨਾਲ ਇੱਕਦਮ ਮਾਵੇ ਵਰਗਾ ਟੈਕਸਚਰ ਆਉਂਦਾ, ਮਾਵਾ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ ਹੈ। ਇਸ ਕਾਰਨ ਇਹਦੇ ਵਿੱਚ ਦੁੱਧ ਤੇ ਮਲਾਈ ਜਿਹੜੀ ਮੈਂ ਪਾ ਰਹੀ ਹਾਂ। ਤੇ ਤੁਸੀਂ ਚਾਹੋ ਤਾਂ ਮਲਾਈ ਜਿਹੜੀ ਹੈ ਸਕਿੱਪ ਕਰ ਸਕਦੇ ਹੋ ਤੇ ਇਕੱਲੇ ਦੁੱਧ ਨਾਲ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਪਾਣੀ ਨਾਲ ਵੀ ਇਹ ਹਲਵਾ ਬਣਾ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਚੀਨੀ ਪਾ ਦਿੱਤੀ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਤੁਸੀਂ ਦੇਖੋਗੇ ਦੇਖਦੇ ਹੀ ਦੇਖਦੇ ਹਲਵਾ ਜਿਹੜਾ ਗਾੜ੍ਹਾ ਹੋ ਜਾਏਗਾ। ਹੁਣ ਆਪਾਂ ਇਹਦੇ ਵਿੱਚ ਮਲਾਈ ਜਿਹੜੀ ਇਹ ਵੀ ਪਾ ਦਿੱਤੀ ਹੈ। ਹੁਣ ਇਹਨੂੰ ਆਪਾਂ ਪਕਾਉਣਾ, ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਕੜਾਹੀ ਨਹੀਂ ਛੱਡ ਦਿੰਦਾ। ਲਗਾਤਾਰ ਚਲਾਉਂਦੇ ਹੋਏ ਇਹਨੂੰ ਆਪਾਂ ਪਕਾਉਣਾ ਤਾਂ ਕਿ ਦਾਲ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਪੱਕ ਜੇ, ਸੂਜੀ ਵੀ ਚੰਗੀ ਤਰ੍ਹਾਂ ਪੱਕ ਜੇ, ਦਾਲ ਦੀ ਕੱਚੀ ਸਮੈਲ ਇਹਦੇ ਵਿੱਚ ਬਿਲਕੁਲ ਨਾ ਆਏ। ਇਸ ਕਾਰਨ ਸੂਜੀ ਨੂੰ ਤੇ ਦਾਲ ਨੂੰ ਪਹਿਲੇ ਭੁੰਨਣਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖ ਸਕਦੇ ਹੋ ਹਲਵਾ ਜਿਹੜਾ ਗਾੜ੍ਹਾ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ। ਡਰਾਈ ਫਰੂਟ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰਨਾ। ਹਾਲੇ ਵੀ ਗੈਸ ਜਿਹੜੀ ਹੈ ਮੈਂ ਲੋ ਫਲੇਮ ਤੇ ਔਨ ਕੀਤੀ ਹੋਈ ਹੈ, ਕਿਉਂਕਿ ਹਾਲੇ ਆਪਾਂ ਇਹਦੇ ਵਿੱਚ ਘਿਓ ਜਿਹੜਾ ਜਿਹੜਾ ਬਚਿਆ ਹੋਇਆ ਘਿਓ ਆਪਾਂ ਇਹਦੇ ਵਿੱਚ ਪਾਉਣਾ। ਡਰਾਈ ਫਰੂਟ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰਨਾ। ਤੇ ਬਸ ਹੁਣ ਜਿਹੜਾ ਬਚਿਆ ਹੋਇਆ ਘਿਓ ਹੈ ਨਾ, ਆਪਾਂ ਉਹ ਵੀ ਇਹਦੇ ਵਿੱਚ ਪਾ ਦੇਣਾ। 1-1.5 ਚਮਚ ਜਿਹੜਾ ਘਿਓ ਹੈ ਬਚਿਆ ਹੋਇਆ, ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਸਾਫ਼ ਕਰਕੇ ਕੌਲੀ ਨੂੰ ਇਹਦੇ ਵਿੱਚ ਹੀ ਪਾ ਦੇਣਾ ਆ। ਜਿੰਨਾ ਘਿਓ, ਜਿੰਨੀ ਦਾਲ ਹੈ, ਉਨਾ ਹੀ ਘਿਓ ਇਹਦੇ ਵਿੱਚ ਜਿਹੜਾ ਲੱਗ ਜਾਂਦਾ। ਘਿਓ ਦੇ ਵਿੱਚ ਬਿਲਕੁਲ ਵੀ ਕੰਜੂਸੀ ਨਹੀਂ ਕਰਨੀ ਹੈ, ਤਾਂ ਹੀ ਹਲਵਾ ਜਿਹੜਾ ਵਧੀਆ ਬਣ ਕੇ ਤਿਆਰ ਹੁੰਦਾ ਹੈ, ਦਾਣੇਦਾਰ ਟੈਕਸਚਰ ਆਉਂਦਾ ਹਲਵੇ ਦਾ। ਨਹੀਂ ਤਾਂ ਫਿਰ ਦਾਲ ਜਿਹੜੀ ਹੈ ਉਹ ਥੋੜ੍ਹੀ ਕੱਚੀ ਕੱਚੀ ਉਹਦੀ ਸਮੈਲ ਆਉਂਦੀ ਹੈ ਦਾਲ ਦੀ, ਖਾਣ ਦੇ ਵਿੱਚ ਵੀ ਕੱਚਾ ਕੱਚਾ ਸਵਾਦ ਆਉਂਦਾ ਹੈ। ਤੇ ਇਸ ਕਾਰਨ ਘਿਓ ਦੇ ਵਿੱਚ ਕੰਜੂਸੀ ਨਾ ਵਰਤਿਓ, ਘਿਓ ਖੁੱਲ੍ਹਾ ਪਾਇਓ ਇਹਦੇ ਵਿੱਚ। ਤੇ ਦੇਖੋ ਤੁਸੀਂ ਘਿਓ ਜਿਹੜਾ ਮੈਂ ਲਾਸਟ ਵਿੱਚ ਪਾਇਆ, ਉਹਦੇ ਨਾਲ ਹਲਵਾ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ।
ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਜਦੋਂ ਆਪਾਂ ਲਾਸਟ ਦੇ ਵਿੱਚ ਇੱਕ ਚਮਚ ਘਿਓ ਦੇ ਵਿੱਚ ਪਾਉਂਦੇ ਹਾਂ ਤੇ ਬਹੁਤ ਹੀ ਵਧੀਆ ਹਲਵਾ ਜਿਹੜਾ ਬਣ ਕੇ ਤਿਆਰ ਹੁੰਦਾ। ਮੈਂ ਇੱਕ ਬਾਉਲ ਦੇ ਵਿੱਚ ਭਰ ਕੇ ਹਲਵਾ ਜਿਹੜਾ ਪਲੇਟ ਦੇ ਵਿੱਚ ਸਰਵ ਕਰ ਦਿੱਤਾ। ਗਾਰਨਿਸ਼ ਕਰਨ ਦੇ ਲਈ ਮੈਂ ਲਾਵਾਂਗੀ ਕਾਜੂ ਤੇ ਬਦਾਮ। ਤੇ ਹਲਵੇ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਹਰ ਬਰਖਾ ਪੈ ਰਹੀ ਹੈ, ਬਰਖਾ ਦੇ ਦਿਨ ਦੇ ਵਿੱਚ ਤੁਸੀਂ ਹਲਵਾ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲਾ ਇਹ ਹਲਵਾ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।